ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਧੂਰਕੋਟ ਤੋਂ bhinder Buttar। ਪਹਿਲਾਂ ਜਿਹੜੇ ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਮੀਂਹ ਆਏ ਸੀਗੇ, ਉਸ ਮੀਂਹ ਦੇ ਨਾਲ ਸਾਡੇ ਏਰੀਏ ਦਾ, ਸਾਡੇ ਪਿੰਡਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਕਰੀਬਨ ਸਾਡੇ ਏਰੀਏ ਦੇ ਵਿੱਚ ਹਜ਼ਾਰਾਂ ਏਕੜ ਜਿਹੜਾ ਸੀਗਾ ਝੋਨਾ ਡੁੱਬ ਚੁੱਕਿਆ ਸੀ। ਤੇ ਚਲੋ ਕਿਸਾਨ ਵੀਰਾਂ ਨੇ ਮਿਹਨਤ ਕਰਕੇ ਦੁਬਾਰਾ ਉਹ ਝੋਨਾ ਲਾਇਆ ਤੇ ਝੋਨਾ ਵਧੀਆ ਹੋ ਗਿਆ। ਆਹ ਜਿਹੜਾ ਤੁਹਾਨੂੰ ਝੋਨਾ ਦਿਖਾ, ਇਹ ਝੋਨਾ ਦੁਬਾਰੇ ਲੱਗਿਆ ਹੋਇਆ ਸੀਗਾ ਤੇ ਇਹ ਝੋਨੇ ਦੇ ਵਿੱਚ ਪਾਣੀ ਫੇਰ ਦੁਬਾਰੇ ਪੈਣ ਲੱਗ। ਆਹ ਝੋਨਾ ਜੀ ਜਿਹੜਾ, ਇਹ ਝੋਨਾ ਜਦੋਂ ਪਹਿਲਾਂ ਮੀਂਹ ਆਇਆ ਉਦੋਂ ਇੱਥੇ ਪਾਣੀ ਨਹੀਂ ਸੀ ਆਇਆ। ਆਹ ਝੋਨਾ ਉਸ ਤੋਂ ਪਹਿਲਾਂ ਦਾ ਲੱਗਿਆ ਹੋਇਆ। ਉਹ ਪਰੇ ਜਿਹੜਾ ਦੀਂਹਦਾ ਝੋਨਾ ਉਹ ਮਰ ਗਿਆ ਸੀਗਾ। ਤੇ ਆਹ ਜਿੱਥੇ ਪਹਿਲਾਂ ਪਾਣੀ ਨਹੀਂ ਚੜ੍ਹਿਆ ਸੀਗਾ ਉੱਥੇ ਵੀ ਲੱਕ ਲੱਕ ਪਾਣੀ ਪਹੁੰਚ ਚੁੱਕਿਆ। ਬਾਕੀ ਜਦੋਂ 88 ਦੇ ਵਿੱਚ ਦੱਸਦੇ ਨੇ ਵੀ 88 ਦੇ ਵਿੱਚ ਪਾਣੀ ਆਇਆ, ਤਾਂ ਉਦੋਂ ਆਹ ਰਾਹ ਦੇ ਉੱਪਰ ਕਦੇ ਪਾਣੀ ਨਹੀਂ ਚੜ੍ਹਿਆ ਸੀ। ਹੁਣ ਤੁਸੀਂ ਦੇਖਦੇ ਹੋ ਸਾਰੇ ਰਾਹ ਦੇ ਉੱਪਰ ਪਾਣੀ ਚੜ੍ਹਿਆ ਹੋਇਆ। ਇਹ ਰਾਹ ਜਿਹੜਾ ਹੈਗਾ ਖੇਤਾਂ ਨਾਲੋਂ ਤਕਰੀਬਨ 4 ਫੁੱਟ 3 ਫੁੱਟ ਉੱਚਾ ਹੈਗਾ। ਪਰ ਹੁਣ ਤੁਸੀਂ ਆਪ ਹੀ ਦੇਖ ਲਓ ਵੀ ਆਹ ਜਿਹੜੇ ਹਾਲਾਤ ਨੇ, ਇੱਥੇ ਪਾਣੀ ਪਹਿਲਾਂ ਨਹੀਂ ਸੀ ਚੜ੍ਹਿਆ ਜਦੋਂ 2 ਮਹੀਨੇ ਪਹਿਲਾਂ ਪਾਣੀ ਆਇਆ। ਬਲਜੀਤ ਆ ਜਾਓ, ਬਚਾ ਕੇ ਉਤਰਿਓ, ਇੱਥੋਂ ਦੀ ਪੈਪ ਆ, ਪੈਪ ਤੁਹਾਨੂੰ ਖਿੱਚ ਨਾ ਲਵੇ, ਉਧਰ ਦੀ ਆ ਜਾਓ। ਆਹ ਦੇਖੋ ਜੀ, ਰਾਹ ਦੇ ਉੱਪਰ ਦੀ ਪਾਣੀ ਚੱਲਦਾ ਅੱਗੇ ਖੇਤਾਂ ਦੇ ਵਿੱਚ। ਆਹ ਜਿਹੜਾ ਤੁਹਾਨੂੰ ਝੋਨਾ ਦਿਖਾਉਂਦੇ ਆ, ਇਹ ਝੋਨਾ ਮਰ ਗਿਆ ਸੀ, ਦੁਬਾਰੇ ਲਾਇਆ ਸੀਗਾ, ਤਾਂ ਹੁਣ ਭੁੱਲ ਗਏ ਸੀਗੇ ਕਿਸਾਨ ਵੀਰ ਕਿ ਸਾਡਾ ਨੁਕਸਾਨ ਹੋਇਆ। ਪਰ ਆਹ ਮੌਸਮ ਦੇ ਖਰਾਬ ਹੋਣ ਦੇ ਨਾਲ ਜਿਹੜਾ ਹੁਣ ਮੀਂਹ ਆਇਆ, ਇਹਦੇ ਨਾਲ ਫਿਰ ਉਹੀ ਹਾਲਾਤ ਬਣੇ ਹੋਏ ਨੇ। ਆਹ ਦਿਖਾਉਂਦੇ ਜੀ ਤੁਹਾਨੂੰ, ਇਸ ਰਾਹ ਦੇ ਉੱਪਰ ਜਾਣ ਨੂੰ ਕੋਈ ਹੁਣ ਸਾਧਨ ਵਾਲਾ ਤਾਂ ਰਿਹਾ ਨਹੀਂ, ਤੁਰ ਕੇ ਲੰਘਦੇ ਨੇ ਮੇਰੇ ਵੀਰ ਸਾਰੇ। ਇਹਦੇ ਵਿੱਚ ਆਪਾਂ ਕਿਸੇ ਨੂੰ ਦੋਸ਼ ਵੀ ਨਹੀਂ ਦੇ ਸਕਦੇ, ਕਿਉਂਕਿ ਕੁਦਰਤ ਦੀਆਂ ਕਰੋਪੀਆਂ ਦਾ ਸਾਹਮਣਾ ਆਪਾਂ ਨੂੰ ਕਰਨਾ ਪੈਣਾ। ਸਾਹਮਣਾ ਨਹੀਂ ਕਹਿ ਸਕਦੇ, ਸਹਿਣ ਕਰਨੀਆਂ ਪੈਣੀਆਂ ਨੇ, ਕਿਉਂਕਿ ਆਪਾਂ ਬੇਬਸ ਹਾਂ, ਆਪਾਂ ਕੁਝ ਵੀ ਨਹੀਂ ਕਰ ਸਕਦੇ। ਅੱਗੇ ਤੁਹਾਨੂੰ ਦਿਖਾਉਂਦੇ ਆ। ਆਹ ਝੋਨਾ ਉਹ ਆ ਜਿਹੜਾ ਪਹਿਲਾਂ ਵੀ ਡੁੱਬਿਆ ਸੀਗਾ, ਹੁਣ ਦੁਬਾਰੇ ਡੁੱਬ ਗਿਆ। ਪਰ ਜਿਹੜਾ ਉਹ ਨਾਲ ਝੋਨਾ ਪਰੇ ਹਰਾ ਦੀਂਹਦਾ, ਉਹ ਝੋਨੇ ਬਚੇ ਹੋਏ ਸੀਗੇ, ਹੁਣ ਉਹ ਵੀ ਝੋਨੇ ਡੁੱਬ ਚੁੱਕੇ ਨੇ। ਆਹ ਤੁਹਾਨੂੰ ਦਿਖਾਉਂਦੇ ਆ, ਇਹ ਧੂਰਕੋਟ ਪਿੰਡ ਆ ਜੀ। ਧੂਰਕੋਟ ਪਿੰਡ ਦੇ ਖੇਤਾਂ ਵਾਲੇ ਰਾਹ ਤੇ ਅਸੀਂ ਲੰਘ ਰਹੇ ਹਾਂ। ਆਹ ਜਿੱਥੋਂ ਦੀ ਮੈਂ ਲੰਘ ਰਿਹਾ, ਇਸ ਰਾਹ ਦੇ ਉੱਪਰ 88 ਦੇ ਵਿੱਚ ਪਾਣੀ ਨਹੀਂ ਆਇਆ ਸੀ ਤੇ ਹੁਣ ਇੱਥੇ ਵੀ ਪਾਣੀ ਬਹੁਤ ਆ ਚੁੱਕਿਆ। ਆਹ ਦੇਖੋ ਜੀ, ਬੋਰ ਨੇ, ਬੋਰਾਂ ਦੇ ਵਿੱਚ ਵੀ ਪਾਣੀ ਪੈ ਰਿਹਾ ਤੇ ਲੱਗਦਾ ਨਹੀਂ ਹੈਗਾ ਕਿ ਵੀ ਇਸ ਚੀਜ਼ ਦਾ ਕੋਈ ਹੱਲ ਹੈ। ਤੇ ਆਪਾਂ ਇਸ ਕੁਦਰਤ ਦੇ ਨਾਲ ਆਪਾਂ ਕੋਈ ਸ਼ਿਕਵਾ ਵੀ ਨਹੀਂ ਕਰ ਸਕਦੇ, ਹਨਾ। ਪਰ ਇਹ ਆ ਵੀ ਕੁਦਰਤ ਦੀਆਂ ਕਰੋਪੀਆਂ ਨੇ, ਪਤਾ ਨਹੀਂ ਰੱਬ ਨੂੰ ਕੀ ਠੀਕ ਲੱਗਦਾ। ਇਸ ਟਾਈਮ ਜਿਹੜਾ ਹੈਗਾ ਕਿਸਾਨਾਂ ਦਾ ਬਹੁਤ ਬੁਰਾ ਹਾਲ ਆ। ਆਹ ਦੇਖੋ ਜੀ, ਲੰਘ ਰਹੇ ਆ।
ਆ ਜਿੱਥੋਂ ਦੀ ਲੰਘ ਰਹੇ ਆ, ਇੱਥੇ 88 ਦੇ ਵਿੱਚ ਪਾਣੀ ਨਹੀਂ ਸੀ ਆਇਆ, ਪਰ ਹੁਣ ਇੱਥੇ ਪਾਣੀ ਆ ਤੁਹਾਡੇ ਸਾਹਮਣੇ ਆ, ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਹੈਗਾ। ਬਹੁਤ ਬੁਰਾ ਹਾਲ ਆ ਜੀ। ਆਹ ਦੇਖੋ, ਤਕਰੀਬਨ 2-2 ਮਹੀਨੇ ਦੇ ਝੋਨੇ ਹੋਏ ਵੇ ਸੀ ਜਿਹੜੇ ਦੁਬਾਰੇ ਲਾਏ ਸੀਗੇ ਤੇ ਝੋਨਾ ਨਿੱਸਰ ਰਿਹਾ ਸੀਗਾ, ਪਰ ਅੱਜ ਇਹਨਾਂ ਦਾ ਵੀ ਬੁਰਾ ਹਾਲ ਆ। ਆਹ ਤੂੜੀ ਦੀ ਢਿੱਗ ਸੀਗੀ, ਇਹ ਵੀ ਖਤਮ ਹੋ ਚੁੱਕੀ ਆ। ਹੁਣ ਤੁਸੀਂ ਦੇਖ ਹੀ ਸਕਦੇ ਹੋ ਸਾਹਮਣੇ ਪਿੰਡ ਆ, ਪਿੰਡ ਦਾ ਲੈਵਲ ਆਹ ਰਾਹ ਨਾਲੋਂ ਕਾਫੀ ਨੀਵਾਂ। ਤਕਰੀਬਨ ਜਿੱਥੇ ਮੈਂ ਲੰਘ ਰਿਹਾ ਇੱਥੇ ਨਾਲੋਂ ਜਿਹੜਾ ਪਿੰਡ ਦਾ ਲੈਵਲ ਆ 2-2.5 ਫੁੱਟ ਨੀਵਾਂ, ਪਰ ਪਾਣੀ ਦਾ ਲੈਵਲ ਆ ਜਿਹੜਾ ਵੱਧ ਰਿਹਾ, ਕਿਉਂਕਿ ਇਸ ਧੂਰਕੋਟ ਪਿੰਡ ਨੂੰ ਦੋ ਸੇਮਾਂ ਲੱਗਦੀਆਂ ਨੇ। ਇਹ ਸੇਮਾਂ ਦੇ ਵਿਚਾਲੇ ਆ ਜਾਂਦਾ, ਸੇਮਾਂ ਓਵਰਫਲੋ ਹੋ ਕੇ ਜਿਹੜਾ ਪਾਣੀ ਆ ਉਹ ਸਾਡੇ ਇੱਥੇ ਪਿੰਡ 'ਚ ਨੂੰ ਹੀ ਆਉਂਦਾ। ਹੁਣ ਆਹ ਤੁਸੀਂ ਦੇਖ ਹੀ ਰਹੇ ਹੋ। ਆਹ ਦੇਖੋ ਜੀ, ਪਾਣੀ ਪਾਣੀ ਆ। ਮਿੰਟ ਤੁਹਾਨੂੰ ਆਹ ਦੇਖੋ ਜੀ, ਆਹ ਥਾਂ ਤੇ ਕਦੇ ਪਾਣੀ ਨਹੀਂ ਸੀ ਆਇਆ। ਤੁਹਾਨੂੰ ਦਿਖਾਵਾਂਗੇ ਅੱਗੇ ਜਿਹੜਾ ਨੀਵਾਂ ਰਾਹ ਗਾ। ਆਹ ਖੇਤਾਂ ਦੇ ਵਿੱਚੋਂ 4 ਫੁੱਟ ਪਾਣੀ ਭਰ ਕੇ ਉਛਲ ਕੇ ਪਾਣੀ ਇੱਧਰ ਆ ਰਿਹਾ ਤੇ ਇਹ ਪਾਣੀ ਦੀ ਨਿਕਾਸੀ ਸਿਰਫ ਇੱਕ ਸੇਮ ਆ। ਸੇਮ ਪਹਿਲਾਂ ਹੀ ਫੁੱਲ ਚੱਲਦੀ ਆ। ਹੁਣ ਸਾਨੂੰ ਇਹ ਆ ਕਿ ਸਾਡੇ ਪਿੰਡ ਦਾ ਜੇ ਬਚਾਅ ਚੰਗੀ ਗੱਲ ਆ। ਦੇਖੋ ਜੀ, ਆ ਮੇਰੇ ਵੀਰ ਸਾਰੇ ਖੇਤਾਂ ਵਾਲੇ ਵੀਰ ਨੇ, ਅੱਗੇ ਜਾਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ। ਆ ਲਓ ਜੀ, ਇਹ ਧੂਰਕੋਟ ਪਿੰਡ ਦੇ ਹਾਲਾਤ ਨੇ ਜੀ। ਤੇ ਆਹ ਝੋਨੇ ਆ ਜਿਹੜੇ, ਇਹ ਬਸ ਹੁਣ ਤੁਹਾਡੇ ਸਾਹਮਣੇ ਹੀ ਆ। ਬਾਕੀ ਇਹ ਜਿਹੜਾ ਮੀਂਹ ਦਾ ਹੈਗਾ ਤਕਰੀਬਨ ਇਹ ਸਾਰੇ ਆ। ਇੱਧਰ ਦੀ ਉੱਪਰ ਦੀ ਆਇਓ ਬਾਈ।
ਖੜਾ ਨਾ
ਆ ਜਿਹੜਾ ਸਾਹਮਣੇ ਰਸਤਾ ਦਿਖਦਾ ਜੀ, ਇਹ ਪਿੰਡ ਨਾਲੋਂ ਤਕਰੀਬਨ 3 ਫੁੱਟ 4 ਫੁੱਟ ਉੱਚਾ ਗਾ। ਇਹਦੇ ਉੱਪਰ ਦੀ ਪਾਣੀ ਆ ਰਿਹਾ। ਜਿੱਧਰ ਪਾਣੀ ਡਿੱਗਦਾ, ਇਹ ਪਿੰਡ ਵਾਲੇ ਪਾਸੇ ਡਿੱਗ ਰਿਹਾ। ਅੱਗੇ ਜਿਹੜੀ ਪਾਣੀ ਦੀ ਨਿਕਾਸੀ ਆ ਉਹ ਸੇਮ ਆ, ਸੇਮ ਪਹਿਲਾਂ ਹੀ ਫੁੱਲ ਚੱਲਦੀ ਆ। ਹੁਣ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਆ ਕਿ ਮੌਸਮ ਠੀਕ ਰਹੇ ਤੇ ਪਾਣੀ ਨਿਕਲ ਜੇ, ਨਹੀਂ ਤਾਂ ਪਿੰਡ ਨੂੰ ਡੁੱਬਣ ਦਾ ਖਤਰਾ। ਓਕੇ, ਆ ਮੇਰੇ ਵੀਰ ਨੇ ਇਹ ਦੱਸ ਕਿ ਸੇਮ, ਤੁਸੀਂ ਸੇਮ ਤੇ ਜਾ ਕੇ ਆਏ ਹੋ?
ਹਾਂ, ਉਧਰੋਂ ਪਾਣੀ ਐ ਨੂੰ ਆਉਂਦਾ।
ਸੇਮ ਤੋਂ ਪਾਣੀ ਪਿੰਡ ਵੱਲ ਨੂੰ ਆ ਰਿਹਾ। ਠੀਕ ਆ ਜੀ, ਫਿਰ ਤਾਂ ਬਹੁਤ ਚਲੋ ਆਪਾਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ।
ਚਾਰ ਚੁਫੇਰੋਂ ਪਾਣੀ ਪਿੰਡ ਨੂੰ ਡਿੱਗ ਰਿਹਾ।
ਠੀਕ ਹੈ ਜੀ, ਠੀਕ ਆ। ਬਾਈ ਉਧਰ ਤੁਹਾਡੇ ਘਰਾਂ ਵੱਲ ਕਿੱਦਾਂ ਪਾਣੀ ਦਾ?
ਪਾਣੀ ਪੂਰਾ ਸੜਕ ਦੇ ਐਨ ਉੱਤੋਂ ਦੀ ਚੱਲਣ ਵਾਲਾ ਬਸ।
ਅੱਛਾ ਜੀ।
ਬਹੁਤ ਪਾਣੀ ਆ ਰਿਹਾ ਮਗਰੋਂ।
ਠੀਕ ਹੈ ਜੀ, ਠੀਕ ਆ।
ਕਿਉਂਕਿ 88 ਵੇਲੇ ਸਾਨੂੰ ਤਾਂ ਨਹੀਂ ਸੁਰਤ ਹੈਗੀ, ਪਰ ਇਹ ਬਾਈ ਜੀ ਉਹਨਾਂ ਨੇ ਦੇਖਿਆ, ਇਹ ਦੱਸਦੇ ਆ ਕਿ 88 ਵੇਲੇ ਇੱਥੇ ਪਾਣੀ ਨਹੀਂ ਸੀਗਾ। 88 ਵੇਲੇ ਇੰਨਾ ਪਾਣੀ ਸੀਗਾ ਬਾਈ ਜੀ?
ਨਹੀਂ ਨਹੀਂ, ਇੰਨਾ ਨੁਕਸਾਨ ਵੀ ਨਹੀਂ ਹੋਇਆ, ਨਾ ਇੰਨਾ ਪਾਣੀ ਸੀਗਾ।
ਠੀਕ ਹੈ ਜੀ।
ਪਾਣੀ ਉਦੋਂ ਰਾਹ ਸੀਗੇ, ਨਿਕਲ ਗਿਆ ਸੀ, ਹੁਣ ਤਾਂ ਸਾਰੇ ਮੂਹਰੋਂ ਡਰੇਨ ਵੀ ਬਲਾਕ ਹੋ ਜਾਂਦੀ ਆ।
ਠੀਕ ਹੈ ਜੀ।
ਮੂਹਰੇ ਦੇ ਪੁਲ ਉਹ ਨਜਾਇਜ਼ ਗਲਤ ਤਰੀਕੇ ਨਾਲ ਬਣੇ ਹੋਏ ਆ, ਪਾਣੀ ਨਹੀਂ ਖਿੱਚ ਰਹੇ।
ਹਾਂਜੀ ਹਾਂਜੀ।
ਜਿਹਦਾ ਕਰਕੇ ਆਪਣੇ ਪਿੰਡਾਂ ਨੂੰ ਮਾਰ ਪੈ ਰਹੀ।
ਬਾਕੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਸੜਕਾਂ ਬਣਦੀਆਂ ਨੇ ਜਾਂ ਫਿਰਨੀਆਂ ਬਣਦੀਆਂ ਨੇ, ਉਦੋਂ ਜਿਹਦਾ 2 ਖਣ ਉੱਚਾ ਹੁੰਦਾ ਘਰ, 2 ਫੁੱਟ ਉੱਚਾ ਹੁੰਦਾ, ਉਹ ਕਹਿੰਦਾ ਜੀ ਮੇਰੇ ਬਾਰ ਦੇ ਵਿੱਚ ਮਿੱਟੀ ਛੱਡ ਦਿਓ। ਇਹ ਮੇਰੇ ਪਿੰਡ ਦੀ ਗੱਲ ਹੀ ਆ, ਥੋੜੇ ਦਿਨ ਪਹਿਲਾਂ ਦੀ ਗੱਲ ਆ, ਸਾਡੇ ਪਿੰਡ ਵੀ ਸੜਕ ਬਣੀ ਆ, ਕਈ ਘਰਾਂ ਦਾ ਪੁੱਜ ਕੇ ਨੁਕਸਾਨ ਹੋਇਆ। ਉਹ ਨੁਕਸਾਨ ਦੇ ਮੈਂ ਇਹ ਕਹਿ ਸਕਦਾ ਵੀ ਅਸੀਂ ਖੁਦ ਜ਼ਿੰਮੇਵਾਰ ਆ, ਕਿਉਂਕਿ ਜਦੋਂ ਅਸੀਂ ਇੱਕ ਦਾ ਨੁਕਸਾਨ ਹੁੰਦਾ ਅਸੀਂ ਉਹਦੇ ਨਾਲ ਨਹੀਂ ਖੜਦੇ। ਤੇ ਬਾਕੀ ਚਲੋ ਅੱਜ ਦਾ ਜਿਹੜਾ ਇਹ ਤਾਂ ਕੁਦਰਤ ਦੀ ਕਰੋਪੀ ਆ, ਇਹਦਾ ਤਾਂ ਆਪਾਂ ਸਾਹਮਣਾ ਨਹੀਂ ਕਰ ਸਕਦੇ। ਤੇ ਬਾਕੀ ਚਲੋ ਤੁਹਾਨੂੰ ਦੱਸਣਾ ਸੀਗਾ ਕਿ ਧੂਰਕੋਟ ਪਿੰਡ ਆ ਇਹ, ਜਿੱਥੇ ਪਹਿਲਾਂ ਵੀ ਝੋਨਾ ਮਰਿਆ ਤੇ ਅੱਜ ਉੱਥੇ ਵੀ ਇਹੀ ਹਾਲ ਆ।